ਸੀਰ ਕੋ ਰੋਣ ਜਿਹੜਾ ਕੱਟ ਲੋ ਹੈ ਕੀ ਕਹਣਾ ਚ। ਨਾ ਜੀ ਕੀ ਕਹਿ ਸਕਦੀ ਹਾਂ। ਜਦੋਂ ਪਤਾ ਹੀ ਨਹੀਂ ਹੋ ਮੈਂ ਕਹਿ ਨਹੀਂ ਸੀ। ਮੈਂ ਗਈ ਸੀਗੀ ਆਪ ਦੀ ਭਾਂਜੀ ਦੇ ਘਰ। ਜਦੋਂ ਮੈਂ ਆਈ ਮੈਨੂੰ ਤੋਂ ਪਤਾ ਲੱਗਿਆ ਵੀ ਆਹ ਕੁਝ ਹੋ ਗਿਆ। ਜਿਹੜਾ ਪੂਰਨ ਸਿੰਘ ਸੀਗਾ ਕਹੇਗਾ ਬਕਤੀ ਸੀ ਲਾਈ। ਉਹ ਜੀ ਨਾਤੀ ਲੜਾਈ ਝਗੜੇ ਕਰਦਾ ਸੀ। ਬਸ ਜੀ ਆਈ ਨਾਤੀ ਲੜਦਾ ਸੀ ਕਹਿੰਦਾ ਸੀ ਮੈਨੂੰ ਅੱਡ ਕਰ ਦੋ ਪਸੂ ਖੋਲ ਦੇਣਾ ਦਸੀਗਾ ਗਾਣਾ ਦੁੱਪੜ ਦੇਣ ਦਸੀ। ਏ ਮੈਨੂੰ ਐ ਪਤਾ ਲੱਗਿਆ ਜੀ ਫਿਰ ਉਹਨੇ ਮੇਰੇ ਇਹਨਾਂ ਦੇ ਸਾਡੇ ਗਮਾਂਢੀ ਮੈਨੂੰ ਜਾ ਕੇ ਲੈ ਕੇ ਆਏ ਕਹਿੰਦੇ ਵੀ ਘਰੇ ਲੜਾਈ ਹੋ ਗਈ ਤੂੰ ਆ ਜਾ ਮੈਂ ਗਈ ਬਿਸਪਾਨ ਜੀ ਦੇ ਘਰੇ ਕਿਉਂਕਿ ਫਿਰ ਜੀ ਉਹਨੇ ਕਹਿੰਦੇ ਜਿਹੜਾ ਪੇਜ ਕਾਸ ਸੀਗਾ ਸੰਗਲ ਚ ਪਾਇਆ ਵਾ ਸੀ ਉਹ ਕੱਢ ਕੇ ਉਹਦੇ ਮਾਰਿਆ ਜਦੋਂ ਨੇ ਤੇ ਫਿਰ ਉਹਦਾ ਬੋਲਿਆ ਤਾਂ ਗਿਆ ਹੀ ਨਹੀਂ ਕਹਿੰਦਾ ਮੇਰਾ ਬੇਟਾ ਕਹਿੰਦਾ ਵੀ ਉਹਦਾ ਇੱਕੋ ਹੀ ਬੋਲ ਨਿਕਲਿਆ ਕਹਿੰਦਾ ਵੀ ਮੈਂ ਗਿਆ ਉਹ ਬੇਟਾ ਮੇਰਾ ਪਸੂ ਬਣਦਾ ਸੀ ਉਹਦਾ ਡੈਡੀ ਕੋਲੇ ਆ ਗਿਆ ਕਹਿੰਦਾ ਵੀ ਮੈਂ ਬਣਦਾ ਲੋ ਬੰਨੀ ਜਾਂਦਾ ਸੀਗਾ ਇੱਕ ਤਾਂ ਨਹੀਂ ਮੱਝ ਬੰਨਤੀ ਜਿਹੜੀ ਗਾਂ ਰਹਿੰਦੀ ਸੀ ਬੰਨਣ ਵਾਲੀ ਉਹ ਖੁੱਲੀ ਫਿਰਦੀ ਸੀ ਉਹਦਾ ਡੈਡੀ ਬੰਨਣ ਲੱਗਿਆ ਉਹਨੇ ਸੰਗਲ ਤੇ ਪੇਚ ਕੱਸ ਕੇ ਡੈਡੀ ਦੇ ਮਾਂ ਮਾਂ ਕੀ ਕਰਦੇ ਆ ਸਰਕਾਰ ਮੈਂ ਤਾਂ ਹੁਣ ਆਈ ਮੰਗ ਕਰੂੰ ਜੀ ਜਦੋਂ ਮੇਰੇ ਘਰ ਵਾਲੇ ਦਾ ਕਤਲ ਹੀ ਹੋ ਗਿਆ ਵੀ ਉਹਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ ਜਦੋਂ ਮੇਰੇ ਕਤਲ ਹੀ ਕਰਤਾ ਉਹ ਮੇਰਾ ਕੋਈ ਸਬੰਧ ਨਹੀਂ ਹੈ ਜਾਂਦੇ ਵੀਰ ਸਿੰਘ ਦਾ ਪੁੱਤਰ ਗੁਰਨਾਮ ਗੁਰਨਾਮ ਸਿੰਘ ਦਾ ਜਿਹਦੇ ਘਰੇ ਉਹਦੇ ਬ੍ਰਦਰ ਨੇ ਪੂਰਨ ਸਿੰਘ ਹੈ ਉਹਦੇ ਆਪ ਝਗੜਾ ਹੋ ਕੇ ਕੁਝ ਕਸਕਸ ਨੂੰ ਮੌਤ ਜਨ ਨਾਲ 6:00 ਵਜੇ ਆਸੀਂ ਮੌਕੇ ਤੇ ਰਾਤ 8:00 ਵਜੇ ਆ ਗਈ ਸੀ ਜਦੋਂ ਮੌਕੇ ਤੇ ਦੇਖਿਆ ਤਾਂ ਇਹ ਡੱਡ ਹੋ ਚੁੱਕਾ ਸੀ ਅਸੀਂ ਡੈਗਵਰੀ ਸੁਰਨਾਸਤਲ ਬਰਨਾਲਾ ਸ਼ੁਰੂ ਕਰਤੀ ਹੈ ਤਾਂ ਕੰਕੀ ਜਾਰੀ ਹੈ ਬਾਕੀ ਹੁਣ ਅਸੀਂ ਫੈਕਟਸ ਸੱਥੋਂ ਦੇਖ ਰਹੇ ਹਾਂ ਜੋ ਸਬੂਤ ਇਕੱਠੇ ਕਰਕੇ ਵੰਦੀ ਕਰਵੇ ਕੀਤੀ ਜਾਵੇ ਕਿੰਨੇ ਕੁ ਕਰਵਾਤ ਮੈਂਬਰ ਸੀ ਬਿਆਹ ਹੋਇਆ ਸੀ ਨਹੀਂ ਜੀ ਇਹ ਜੋ ਅਕੀਬ ਮਰਨਾਲਾ ਮੁੰਡਾ ਬਿਆਹ ਹੋਇਆ ਸੀ 55 ਸਾਲ ਦੀ ਉਮਰ ਸੀ ਇਹਦੇ ਦੋ ਬੱਚੇ ਨੇ ਕਬੇਟਾ ਕਮੇਟੀ ਤੇ ਵਾਈਸ ਬੇਟੀ ਦੀ ਵਾਰ ਗਈ ਹੈ ਬੇਟਾ ਤੇ ਦੋਸਤਾਂ ਦਾ ਘਰੇ ਸੀ ਉਸ ਟਾਈਮ ਜੋ ਝਗੜਾ ਹੋਇਆ ਨੇ ਜੋ ਉਹਦਾ ਬ੍ਰਦਰਸ਼ਿਪ ਪੂਰਨ ਸਿੰਘ ਉਹਨਾਂ ਮੈਰਿਡ ਸੀ ਕੋਈ ਕਾਸਿਡਿੰਗ ਸੀ ਸੇ ਕਾਰਨ ਪਤਾ ਲੱਗੇ ਕੋਈ ਆਪਸੀ ਪਰਿਵਾਰਕੀ ਸੀ ਕੁਛ ਨਸ਼ੇ ਦੀ ਲੱਗਦਲੇ ਜਾਨ ਜਾਰੀ ਹੈ ਬਾਕੀ ਵਾਲੇ ਫੈਕਟਸ ਜੋ ਆਉਣਗੇ ਉਹ ਬਾਅਦ ਕਿਸਾਨ